ਸੰਗਤ ਜੀ, ਨਪੁੰਸਕਤਾ ਕੀ ਹੁੰਦੀ ਆ? ਬਹੁਤ ਸਾਰੇ ਵੀਰ ਸਾਨੂੰ ਕਹਿ ਦਿੰਦੇ ਸੀ ਅਸੀਂ ਨਪੁੰਸਕ ਹੋ ਗਏ ਹਾਂ। ਨਪੁੰਸਕਤਾ ਅਸਲ ਦੇ ਵਿੱਚ ਕੀ ਹੁੰਦੀ ਆ ਵੀ ਮਿਥੁਨ ਕਰਨ ਦੀ ਸ਼ਕਤੀ ਬਿਲਕੁਲ ਨਸ਼ਟ ਹੋ ਜਾਂਦੀ ਆ ਅਤੇ ਮਿਥੁਨ ਦੀ ਕੋਈ ਇੱਛਾ ਨਹੀਂ ਰਹਿੰਦੀ, ਨਾ ਕੋਈ ਸੰਭੋਗ ਕਰਨ ਨੂੰ ਦਿਲ ਕਰਦਾ, ਨਾ ਔਰਤ ਵੱਲ ਧਿਆਨ ਜਾਂਦਾ ਅਤੇ ਵੀਰਜ ਸਖਲਨ ਹੋ ਜਾਂਦਾ, ਬਿਲਕੁਲ ਬਿਲਕੁਲ ਹੀ ਖਰਾਬ, ਪਤਲਾ ਹੋ ਜਾਂਦਾ, ਕੋਈ ਉਤੇਜਨਾ ਨਹੀਂ ਆਉਂਦੀ ਨਪੁੰਸਕਤਾ ਦੇ ਵਿੱਚ। ਜਿਹੜੀ ਨਪੁੰਸਕਤਾ ਹੁੰਦੀ ਹੈ, ਇਕੱਲੀ ਸਰੀਰਕ ਵੀ ਹੁੰਦੀ ਆ ਅਤੇ ਮਾਨਸਿਕ ਵੀ ਹੁੰਦੀ ਆ। ਦੋ ਤਰ੍ਹਾਂ ਦੀ ਨਪੁੰਸਕਤਾ ਹੁੰਦੀ ਹੈ, ਇੱਕ ਸਰੀਰਕ ਹੁੰਦੀ, ਇੱਕ ਮਾਨਸਿਕ ਹੁੰਦੀ ਆ। ਇਸ ਚੀਜ਼ ਨੂੰ ਸਮਝ ਕੇ ਉਸ ਰੋਗੀ ਦਾ ਇਲਾਜ ਕਰਨਾ ਪੈਂਦਾ। ਜਿਹੜੀ ਨਪੁੰਸਕਤਾ ਹੁੰਦੀ ਆ, ਇਹ ਕਈ ਵਾਰੀ ਕੁਦਰਤੀ ਤੌਰ 'ਤੇ ਜਦੋਂ ਬੱਚੇ ਦਾ ਜਨਮ ਹੁੰਦਾ ਵਾ, ਉਸ ਵੇਲੇ ਵੀ ਹੁੰਦੀ ਆ ਬੱਚੇ ਨੂੰ। ਜੋ ਨਪੁੰਸਕਤਾ ਜਨਮ ਵੇਲੇ ਤੋਂ ਹੁੰਦੀ ਆ, ਉਹਦਾ ਇਲਾਜ ਬਿਲਕੁਲ ਨਹੀਂ ਹੁੰਦਾ, ਜਿਹਨੂੰ ਜਮਾਂਦਰੂ ਕਹਿ ਦਿੰਦੇ ਆ। ਪਰ ਜੇਕਰ ਬੱਚਾ ਜਨਮ ਤੋਂ ਬਾਅਦਾਂ ਜਾਂ ਦਸ ਸਾਲ ਦੀ ਉਮਰ ਤੋਂ ਬਾਅਦਾਂ, ਵੀਹ ਸਾਲ ਦੀ ਉਮਰ ਤੋਂ ਬਾਅਦਾਂ ਨਪੁੰਸਕਤਾ ਦਾ ਸ਼ਿਕਾਰ ਹੋ ਜਾਂਦਾ ਵਾ ਗਲਤ ਚੀਜ਼ਾਂ ਖਾਣ ਦੇ ਨਾਲ, ਉਹਦਾ ਇਲਾਜ ਬਿਲਕੁਲ ਹੋ ਜਾਂਦਾ। ਦਵਾਈਆਂ ਖਾਣ ਦੇ ਨਾਲ ਨਾਲ ਸਾਨੂੰ ਤੇਲ ਤਿਲਾ ਜਿਹਨੂੰ ਕਹਿ ਦਿੰਦੇ ਆ, ਜਿਵੇਂ ਅਸੀਂ ਤਿਆਰ ਕਰਦੇ ਸ਼ਹਿਨਸ਼ਾਹ ਤਿਲਾ, ਉਹਦਾ ਵੀ ਪ੍ਰਯੋਗ ਕਰਨਾ ਪੈਂਦਾ, ਕਿਉਂਕਿ ਨਸਾਂ ਦੀ ਕਮਜ਼ੋਰੀ ਬਚਪਨ ਦੀਆਂ ਗਲਤੀਆਂ ਕਾਰਨ ਕਰਕੇ ਹੋ ਜਾਂਦੀ ਆ। ਉਹਦਾ ਕਾਰਨ ਕਰਕੇ ਵੀ ਸਰੀਰਕ ਨਪੁੰਸਕਤਾ ਆ ਜਾਂਦੀ ਆ। ਇਹਦੇ ਵਿੱਚ ਕਈ ਪ੍ਰਕਾਰ ਦੀਆਂ ਜੜੀਆਂ ਬੂਟੀਆਂ ਦਾ ਇਸਤੇਮਾਲ ਕਰਨਾ ਪੈਂਦਾ ਵਾ, ਜਿਵੇਂ ਗੋਖਰੂ, ਕੌਂਚ ਬੀਜ, ਸਤਾਵਰ, ਮੂਸਲੀ, ਅਸ਼ਵਗੰਧਾ, ਤੁਲਸੀ ਦੇ ਬੀਜ, ਵਧਾਰੀ ਗੰਧ, ਤਾਲ ਮਖਾਣਾ, ਬੀਜ ਬੰਦ। ਇਹ ਸਾਰੀਆਂ ਚੀਜ਼ਾਂ ਦਾ, ਜੜੀਆਂ ਬੂਟੀਆਂ ਦਾ ਪ੍ਰਯੋਗ ਕਰਕੇ ਅਸੀਂ ਰੋਗੀ ਦਾ ਇਲਾਜ ਕਰਦੇ ਹਾਂ। ਵੀਡੀਓ ਸਾਡੀ ਨੂੰ ਸ਼ੇਅਰ ਸੰਗਤ ਜੀ ਜ਼ਰੂਰ ਕਰਿਆ ਕਰੋ, ਤਾਂ ਜੋ ਇਹ ਸਾਰੀ ਜਾਣਕਾਰੀ ਸਾਰਿਆਂ ਬੱਚਿਆਂ ਤੱਕ ਪਹੁੰਚ ਸਕੇ। ਧੰਨਵਾਦ।